ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਜੀ ਸਿੰਗਲ ਪਰਨਾ, ਜਿਸ ਦੀ ਲੈਂਥ ਹੈਗੀ ਹੈ ਜੀ 4.5 ਮੀਟਰ। ਤੇ ਪਹਿਲਾਂ ਆਪਾਂ ਸਾਈਡ ਤੇ ਜੂੜਾ ਕਰਕੇ ਬੇਸ ਤਿਆਰ ਕਰਾਂਗੇ, ਜਿਹਦੇ ਨਾਲ ਆਪਣੀ ਪਰਨੇ ਦੀ ਗ੍ਰਿਪ ਬਣੀ ਜਾਵੇ ਪੂਰੀ ਚੰਗੀ ਤਰ੍ਹਾਂ ਤੇ ਫੁੱਲ ਡੇ ਆਪਣਾ ਪਰਨਾ ਇਹ ਚੱਲ ਸਕਦਾ ਵਾ। ਕੰਘਾ ਸਾਹਿਬ ਲਗਾ ਕੇ ਤੇ 1 ਮੀਟਰ ਦਾ ਆਪਾਂ ਬੇਸ ਲਗਾਵਾਂਗੇ। ਤਿਰਛਾ ਪਹਿਲਾਂ ਕਰਕੇ ਕੱਪੜਾ ਤੇ ਦੂਜੇ ਕੰਨ ਦੇ ਉੱਪਰੋਂ ਲਿਆ ਕੇ ਜੂੜੇ ਥੱਲੋਂ ਕੱਢ ਕੇ ਆਪਣੇ ਲੈਫਟ ਸਾਈਡ ਵਾਲੇ ਕੰਨ ਦੇ ਵਿੱਚ ਫਸਾ ਦੇਣਾ ਵਾ ਉੱਪਰੋਂ ਦੀ। ਫਿਰ ਜੂੜਾ ਜਿਹੜਾ ਥੋੜ੍ਹਾ ਜਿਹਾ ਆਪਾਂ ਖੋਲ੍ਹ ਕੇ ਥੱਲੇ ਨੂੰ ਤੇ ਪਿੰਚ ਕਰਕੇ ਲੜ ਨੂੰ ਇੱਦਾਂ ਗੋਲ ਉੱਪਰੋਂ ਦੀ ਘੁਮਾ ਦੇਣਾ। ਲੜ ਨੂੰ ਘੁਮਾ ਕੇ ਦੁਬਾਰਾ ਪਰਲੀ ਸਾਈਡ ਆ ਕੇ ਇੱਧਰੋਂ ਦੀ ਤੈਅ ਲਗਾ ਕੇ ਤੇ ਉੱਪਰ ਨੂੰ ਪੱਗ ਵਾਲੇ ਲੜ ਵਾਂਗੂ ਲਗਾ ਦੇਣਾ ਆਪਾਂ। ਇਹਦੇ ਨਾਲ ਕੀ ਆ ਕਿ ਆਪਣਾ ਬੇਸ ਤਿਆਰ ਹੋ ਗਿਆ ਨੀਚੇ ਵਾਲਾ, ਤੇ ਆਪਣਾ ਜਿਹੜਾ ਪਰਨਾ ਵਾ ਹਿੱਲੂਗਾ ਨਹੀਂ ਸਾਰਾ ਦਿਨ, ਚਾਹੇ ਤੁਸੀਂ ਬੰਨ੍ਹ ਕੇ ਰੱਖ ਲਿਓ। ਹੁਣ ਆਪਾਂ ਉੱਪਰੋਂ ਕੋਰਨਰ ਫੜ ਲਿਆ ਤੇ ਇਹਨੂੰ ਇੱਦਾਂ ਪੂਣੀ ਕਰ ਲਈ ਆਪਣੇ ਹੱਥ ਵਿੱਚ ਹੀ, ਕਿਉਂਕਿ ਸਿੰਗਲ ਪਰਨੇ ਦੀ ਪੂਣੀ ਜਿਹੜੀ ਆ ਉਹ ਹੁੰਦੀ ਨਹੀਂ ਚੱਜ ਨਾਲ, ਤੇ ਆਪਾਂ ਨਾਲ ਨਾਲ ਹੀ ਵਿੱਚ ਵਿੱਚ ਬੰਨ੍ਹਦੇ ਬੰਨ੍ਹਦੇ ਕਰਾਂਗੇ। ਹੁਣ ਪਹਿਲਾ ਲੜ ਰੱਖ ਕੇ ਲਿਆਂਦਾ ਆਪਾਂ, ਪਹਿਲਾਂ ਸੈੱਟ ਕਰਕੇ ਪੱਲੇ ਨੂੰ ਚਾਰ ਪੰਜ ਇਹਦੇ ਵੱਟ ਬਣਾ ਲਾਂਗੇ ਇੱਧਰੋਂ ਦੀ। ਚੰਗੀ ਤਰ੍ਹਾਂ ਇਹਨਾਂ ਨੂੰ ਸੈੱਟ ਕਰਦੇ ਹੋਏ, ਵੱਟਾਂ ਨੂੰ ਵਿੱਚੋਂ ਖੋਲ੍ਹਦੇ ਹੋਏ ਆਪਾਂ ਲੜ ਲਾਵਾਂਗੇ ਪਹਿਲਾਂ ਇਹ। ਤੁਸੀਂ ਚੱਜ ਨਾਲ ਸਾਰੇ ਵੱਟ ਬਣਾ ਲੈਣੇ ਹੈਗੇ ਆ ਅੰਦਰੋਂ ਦੀ ਕੱਢ ਕੇ, ਜਿਹੜੇ ਲੁੱਕ ਜਾਂਦੇ ਵਿੱਚ ਨੂੰ। ਤੇ ਪਹਿਲਾ ਲੜ ਲੱਗ ਕੇ ਤੁਹਾਡੇ ਸਾਹਮਣੇ ਤਿਆਰ ਆ ਹੁਣ। ਤੇ ਦੂਜਾ ਪੱਲਾ ਲਾਉਣ ਵਾਸਤੇ ਆਪਾਂ ਦੁਬਾਰਾ ਹੱਥ ਵਿੱਚ ਇਹਦੀ ਪੂਣੀ ਕਰਾਂਗੇ। ਇੱਕ ਪੱਲਾ ਉੱਪਰ ਨੂੰ ਖੋਲ੍ਹ ਕੇ ਨੀਚੋਂ ਦੂਜਾ ਪੱਲਾ ਆਪਾਂ ਨਾਲ ਉੱਪਰ ਅਟੈਚ ਕਰ ਦਾਂਗੇ, ਜਿਹਦੇ ਨਾਲ ਆਪਣਾ ਮੋਟਾ ਪਾਸਾ ਉੱਪਰਲੀ ਸਾਈਡ ਚੱਲ ਜੂਗਾ। ਹੁਣ ਪਿੱਛੋਂ ਦੀ ਪਿੰਚ ਕਰਾਂਗੇ। ਪਿੰਚ ਕਰਕੇ ਅੱਗੇ ਲਿਆ ਕੇ ਪੱਲਾ ਖੋਲ੍ਹ ਲਿਆ ਆਪਾਂ ਇੱਧਰੋਂ ਦੀ। ਪੱਲੇ ਨੂੰ ਖੋਲ੍ਹ ਕੇ ਇੱਧਰੋਂ ਵੱਟ ਬਣਾਵਾਂਗੇ। ਤੁਸੀਂ ਇੱਦਾਂ ਅੰਗੂਠੇ ਦੀ ਮਦਦ ਨਾਲ ਚੱਕ ਕੇ ਉੱਪਰ ਨੂੰ ਪਿੰਚ ਕਰ ਸਕਦੇ ਹੋ ਤੇ ਇਹਦੇ ਨਾਲ ਆਪਣੇ ਕਿੰਨੇ ਸਾਰੇ ਵੱਟ ਬਣ ਕੇ ਤਿਆਰ ਹੋ ਜੂਗੇ। ਜਿਹਨਾਂ ਨੂੰ ਇੱਦਾਂ ਵੱਟ ਨਹੀਂ ਬਣਾਉਣੇ ਆਉਂਦੇ, ਉਹ ਤੁਸੀਂ ਫਿੰਗਰ ਨਾਲ ਚੱਕ ਕੇ ਆਪਣੇ ਬਣਾ ਸਕਦੇ ਹੋ। ਹੁਣ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਜਿਹੜੇ ਵੱਟ ਅੰਦਰ ਨੂੰ ਵੜ ਗਏ, ਉਹਨਾਂ ਨੂੰ ਬਾਹਰ ਨੂੰ ਕੱਢਾਂਗੇ ਵੱਟ। ਜਦੋਂ ਵੀ ਤੁਸੀਂ ਵੱਟ ਕੱਢਣੇ ਆ ਜਿਹੜੇ ਅੰਦਰ ਵੜ ਗਏ, ਜਿਹੜਾ ਥੱਲੇ ਦੀ ਪੱਲਾ ਹੁੰਦਾ ਉਹਨੂੰ ਚੱਕ ਕੇ ਨੀਚੇ ਵਾਲਾ ਵੱਟ ਜਿਹੜਾ ਹੁੰਦਾ ਉਹਨੂੰ ਬਾਹਰ ਨੂੰ ਕੱਢ ਲੈਣਾ ਖਿੱਚ ਕੇ, ਤੇ ਉਹ ਵੱਟ ਬਣ ਕੇ ਆਪਣਾ ਬਾਹਰ ਨੂੰ ਆ ਜਾਂਦਾ ਵਾ। ਹੁਣ ਦੂਜਾ ਪੱਲਾ ਵੀ ਲੱਗ ਕੇ ਤਿਆਰ ਤੁਹਾਡੇ ਸਾਹਮਣੇ। ਤੀਜੇ ਵਿੱਚ ਆਪਾਂ ਫਿਰ ਦੁਬਾਰਾ ਉੱਦਾਂ ਹੀ ਕਰਨਾ ਵਾ ਜਿੱਦਾਂ ਪਹਿਲਾਂ ਕੀਤਾ ਸੀ। ਨੀਚੋਂ ਦੀ ਪੱਲਾ ਚੱਕ ਕੇ ਉੱਪਰ ਜੁਆਇੰਟ ਕਰਤਾ, ਥੱਲੇ ਆ ਕੇ ਖੋਲ੍ਹ ਕੇ ਤੇ ਅੰਗੂਠੇ ਦੀ ਮਦਦ ਨਾਲ ਪਿੰਚ ਕਰਕੇ ਇੱਧਰ ਵੱਟ ਬਣਾ ਲਏ ਆਪਣੇ।
ਇਹ ਪਰਨਾ ਸਿਰਫ ਤੁਸੀਂ 5 ਜਾਂ 7 ਮਿੰਟ 'ਚ ਸਜਾ ਸਕਦੇ ਹੋ ਆਪਣਾ। ਤੇ ਇਸ ਕਰਕੇ ਇਹਦੇ ਵਿੱਚ ਵੱਟ ਮੈਂ ਇੱਦਾਂ ਜਲਦੀ ਜਲਦੀ ਅੰਗੂਠੇ ਦੀ ਮਦਦ ਨਾਲ ਪਾਈ ਜਾ ਰਿਹਾ ਵਾਂ, ਜਿਹਦੇ ਨਾਲ ਆਪਣਾ ਟਾਈਮ ਘੱਟ ਲੱਗੇ ਤੇ ਆਪਣਾ ਪਰਨਾ ਜਲਦੀ ਬਣ ਕੇ ਤਿਆਰ ਹੋ ਜਾਵੇ। ਹੁਣ ਦੇਖੋ, ਜਿਹੜਾ ਆਹ ਪੱਲਾ ਲਾਇਆ ਸੀ ਆਪਾਂ, ਉਹਦੇ ਵਿੱਚ ਨੂੰ ਜੂੜਾ ਵਿੱਚ ਕਵਰ ਕਰਤਾ, ਜਿਹਦੇ ਨਾਲ ਆਪਣਾ ਬੇਸ ਉੱਧਰੋਂ ਦੀ ਕਵਰ ਹੋ ਗਿਆ ਪਰਨੇ ਦਾ। ਹੁਣ ਫਿਰ ਦੁਬਾਰਾ ਆਪਾਂ ਉੱਪਰ ਨੂੰ ਸਾਰਾ ਕੱਪੜਾ ਜੁਆਇੰਟ ਕਰਤਾ ਮੋਟੇ ਵਾਲਾ। ਨੀਚੇ ਆ ਕੇ ਪੱਲਾ ਖੋਲ੍ਹ ਕੇ ਅੰਗੂਠੇ ਦੀ ਮਦਦ ਨਾਲ ਦੁਬਾਰਾ ਵੱਟ ਪਾ ਲਏ। ਵੱਟ ਪਾ ਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਇੱਧਰ ਆ ਕੇ ਜਿਹੜੇ ਆਪਣੇ ਪੱਲੇ ਦੇ ਵੱਟ ਖਤਮ ਜਿੱਥੇ ਹੁੰਦੇ ਆ, ਉੱਧਰ ਆਪਾਂ ਨੈਕਸਟ ਪੱਲੇ 'ਤੇ ਹਮੇਸ਼ਾ ਵੱਟ ਲਗਾਉਣੇ ਹੁੰਦੇ ਆ। ਜਿੱਦਾਂ ਤੁਸੀਂ ਵੀਡੀਓ ਵਿੱਚ ਦੇਖਦੇ ਪਏ ਹੋ, ਸੇਮ ਇੱਦਾਂ ਟਰਾਈ ਕਰਿਓ ਤੇ ਤੁਹਾਡਾ ਵੀ ਪਰਨਾ ਸੇਮ ਮੇਰੇ ਵਰਗਾ ਆ ਸਕਦਾ, ਜਿੱਦਾਂ ਮੈਂ ਬੰਨ੍ਹਦਾ ਪਿਆ ਵਾਂ ਆਪਣੇ ਫੇਸ 'ਤੇ। ਹੁਣ ਦੁਬਾਰਾ ਫਿਰ ਆਪਾਂ ਉੱਪਰ ਨੂੰ ਮੋਟਾ ਕੱਪੜਾ ਜੁਆਇੰਟ ਕਰਤਾ ਸਾਰਾ ਤੇ ਨੀਚੋਂ ਦੀ ਆਪਾਂ ਦੁਬਾਰਾ ਪੱਲੇ ਨੂੰ ਖਿੱਚ ਕੇ ਅੰਗੂਠੇ ਦੀ ਮਦਦ ਨਾਲ ਇੱਧਰ ਹੀ ਵੱਟ ਪਾ ਕੇ ਤੇ ਪੱਲਾ ਲਗਾ ਦੇਣਾ ਆਪਣਾ। ਜਦੋਂ ਤੁਸੀਂ ਅੰਗੂਠੇ ਦੀ ਮਦਦ ਨਾਲ ਵੱਟ ਪਾਉਂਦੇ ਹੋ, ਉਦੋਂ ਵੱਟ ਜ਼ਿਆਦਾ ਕਲੀਅਰ ਪੈਂਦੇ ਆ ਸਿੰਗਲ ਪਰਨੇ ਵਿੱਚ। ਇਹਦੇ ਨਾਲ ਆਪਾਂ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ, ਸਿੰਪਲ ਇੱਦਾਂ ਹੀ ਰੱਖੀ ਜਾ ਵੱਟ ਬਣਾ ਕੇ ਤੇ ਉਹ ਜਲਦੀ ਜਲਦੀ ਪੈਂਦੇ ਰਹਿੰਦੇ ਆ। ਹੁਣ ਇਹ ਆਪਣਾ ਹੈਗਾ ਜੀ ਲਾਸਟ ਲੜ। ਉੱਪਰ ਨੂੰ ਸਾਰਾ ਪੱਲਾ ਇਕੱਠਾ ਕਰਕੇ ਨੀਚੋਂ ਦੀ ਵੱਟ ਇਕੱਠੇ ਕਰਾਂਗੇ। ਤੁਹਾਨੂੰ ਮੈਂ ਦਿਖਾਉਂਦਾ ਵੀਡੀਓ ਵਿੱਚ। ਦੇਖੋ, ਉੱਪਰ ਮੋਟਾ ਪਾਸਾ ਇਕੱਠਾ ਕਰ ਲਿਆ, ਨੀਚੇ ਵਾਲਾ ਪੱਲਾ ਖੋਲ੍ਹ ਲਿਆ ਤੇ ਅੰਗੂਠੇ ਦੀ ਮਦਦ ਨਾਲ ਦੂਜੀ ਸਾਈਡ ਤੋਂ ਚੱਕ ਕੇ ਵੱਟ ਕ੍ਰੀਏਟ ਕਰ ਲੈਣੇ ਆ ਲਾਸਟ ਲੜ ਵਿੱਚ ਆਪਣੇ। ਤੇ ਜਿਹੜਾ ਬਾਕੀ ਮਾੜਾ ਜਿਹਾ ਪੱਲਾ ਨਾਲ ਨੂੰ ਜੁਆਇੰਟ ਕਰਕੇ ਤੇ ਰੱਖ ਦੇਣਾ ਪੱਲਾ। ਹੁਣ ਇੱਧਰਲੀ ਸਾਈਡ ਆ ਕੇ ਆਪਾਂ ਵੱਟ ਖੋਲ੍ਹਾਂਗੇ, ਜਿਹੜੇ ਉੱਪਰ ਨੂੰ ਚੱਲ ਗਏ ਵੱਟ ਉਹਨੂੰ ਖਿੱਚ ਖਿੱਚ ਕੇ ਨੀਚੇ ਕਰਾਂਗੇ। ਹੁਣ ਇਹਦਾ ਆਪਣੇ ਦੋਨੋਂ ਸਾਈਡ ਵੱਟ ਵਾਲਾ ਪਰਨਾ ਹੋ ਗਿਆ ਇਹ। ਆਪਣੀ ਲੈਫਟ ਹੈਂਡ ਸਾਈਡ ਵੀ ਵੱਟ ਹੋ ਗਏ, ਰਾਈਟ ਹੈਂਡ ਸਾਈਡ ਵੀ ਵੱਟ ਹੋ ਗਏ। ਉੱਪਰੋਂ ਦੀ ਸੈੱਟ ਕਰਕੇ ਚੰਗੀ ਤਰ੍ਹਾਂ ਜਿੰਨੇ ਵੀ ਵੱਟ ਵਿੱਚ ਨੂੰ ਨਿਕਲਦੇ ਸੀ ਆਪਾਂ ਵਿੱਚੋਂ ਕੱਢ ਲਏ। ਹੁਣ ਇੱਧਰ ਆ ਕੇ ਆਪਾਂ ਇੱਕ ਅੰਗੂਠੇ ਦੀ ਮਦਦ ਨਾਲ ਥੋੜ੍ਹਾ ਜਿਹਾ ਪਿੰਚ ਕਰਨਾ। ਪਿੰਚ ਕਰਕੇ ਉੱਪਰੋਂ ਥੋੜ੍ਹਾ ਜਿਹਾ ਆਪਾਂ ਪ੍ਰੈਸ ਕਰ ਲੈਣਾ ਵਾ ਆਪਣੇ ਅੱਗੋਂ ਦੀ ਫਰੰਟ ਸਾਈਡ ਦੀ ਸ਼ੇਪ ਤੋਂ। ਉਹਦੇ ਨਾਲ ਕੀ ਹੈ, ਪਰਨਾ ਆਪਣਾ ਸ਼ੇਪ ਦੇ ਵਿੱਚ ਆ ਜਾਏਗਾ ਪੂਰਾ ਪ੍ਰੋਪਰ ਤੇ ਦਿਖਣ ਨੂੰ ਵਧੀਆ ਲੱਗੇਗਾ। ਬਾਕੀ ਜਿਹੜਾ ਬਚਦਾ ਪਾਸਾ ਪਿੱਛੇ ਫਸਾ ਕੇ ਅੱਗੋਂ ਦੀ ਆਪਾਂ ਹੁਣ ਸਿਲਾਈ ਨਾਲ ਜਿਹੜੇ ਵੱਟ ਕਲੀਅਰ ਕਰ ਲਏ। ਹੁਣ ਆ ਗਿਆ ਜੀ ਆਪਣਾ ਲਾਸਟ ਪਾਰਟ ਸਿਰ ਕਵਰ ਕਰਨ ਦਾ। ਸਿਰ ਕਵਰ ਆਪਾਂ ਉੱਦਾਂ ਹੀ ਕਰਨਾ ਜਿੱਦਾਂ ਪੱਗ ਦੇ ਵਿੱਚ ਕਰਦੇ ਹੁੰਦੇ ਆ। ਦੋਨੋਂ ਪੱਲੇ ਖੋਲ੍ਹ ਕੇ ਉੱਪਰ ਨੂੰ ਇੱਕ ਦੂਜੀ ਸਾਈਡ ਫਸਾ ਤਾ ਤੇ ਇੱਕ ਪੱਲੇ ਵਾਲੀ ਸਾਈਡ ਫਸਾ ਤਾ ਜਿੱਥੇ ਆਪਣੇ ਲੜ ਲੱਗੇ ਆ।
ਚੰਗੀ ਤਰ੍ਹਾਂ ਇਹਨੂੰ ਉੱਪਰੋਂ ਕਵਰ ਕਰਦੇ ਹੋਏ ਲਿਆਉਣਾ ਵਾ ਤੇ ਨੀਚੇ ਆ ਕੇ ਆਪਣਾ ਜਿਹੜੀ ਲੁੱਪੀ ਆ ਉਹਨੂੰ ਖਿੱਚ ਕੇ ਪਿੱਛੇ ਵਾਲਾ ਪਾਸਾ ਤੇ ਉਹਨੂੰ ਇੱਦਾਂ ਸੈੱਟ ਕਰਕੇ ਥੋੜ੍ਹਾ ਜਿਹਾ ਲਗਾ ਦਾਂਗੇ। ਇਸ ਪਰਨੇ ਵਿੱਚ ਜ਼ਿਆਦਾ ਸਫਾਈ ਦੇਣ ਦੀ ਲੋੜ ਨਹੀਂ ਹੈਗੀ, ਨਾ ਫਰੰਟ ਤੋਂ ਨਾ ਬੈਕ ਸਾਈਡ ਤੋਂ, ਕਿਉਂਕਿ ਇਹ ਫਰੀ ਸਟਾਈਲ ਪਰਨੇ ਵਿੱਚ ਹੀ ਆ ਜਾਂਦਾ ਨੋਰਮਲ। ਹੁਣ ਬਾਕੀ ਆਪਾਂ ਥੋੜ੍ਹੀ ਜਿਹੀ ਪਿੰਨ ਦੀ ਮਦਦ ਨਾਲ ਸੈੱਟ ਕਰਾਂਗੇ, ਵੱਟ ਪਾਵਾਂਗੇ, ਬਰੀਕ ਕਰ ਲਾਂਗੇ। ਜੇ ਵੀਡੀਓ ਵਧੀਆ ਲੱਗੇ ਤੁਸੀਂ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਇੰਸਟਾਗ੍ਰਾਮ 'ਤੇ 30K follower complete ਹੋ ਗਏ ਆ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ, ਤੇ ਜਲਦੀ ਜਲਦੀ YouTube 'ਤੇ ਵੀ ਤੁਸੀਂ 10K subscriber complete ਕਰਾਓ, ਠੀਕ ਹੈ ਜੀ। ਧੰਨਵਾਦ ਤੁਹਾਡੇ ਸਾਰਿਆਂ ਦਾ ਤੇ ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਤੇ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਹਨਾਂ ਨੂੰ ਪਰਨਾ ਬੰਨ੍ਹਣਾ ਨਹੀਂ ਆਉਂਦਾ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।